ਪਤਾ ਹੀ ਆ, ਕੋਈ ਪੱਖਪਾਤ ਨਹੀਂ ਕੀਤਾ ਜਾਣਾ।
ਲਓ ਜੀ, ਆਹ ਚੇਤਾ ਕਰਾਂਗੇ, ਜਿਹੜੀ ਟੀਮ ਪਿੰਡ ਵਾਲੀ ਸਾਈਡ ਹੈ ਉਹ ਖੇਡਦੀ ਹੈ ਕਹਿੰਦੇ ਔਲਖ ਪਿੰਡ ਦੀ, ਤੇ ਗਿਲਜੀਵਾਲ ਦੇ ਨੌਜਵਾਨ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਇਹਨੂੰ ਪਿਆਰ ਨਾਲ ਮਾਂ ਮੱਚ ਕਹਿੰਦੀ ਹੈ। ਇਹਦੇ ਪਾਪਾ ਜੀ ਅੱਗੇ ਸਰਪੰਚ ਬਣ ਗਏ ਨੇ। ਹਰ ਮੁੰਡਾ ਦਾ ਸਰਪੰਚਾਂ ਦਾ ਕਹਿੰਦੇ ਕਬੱਡੀ ਪਾ ਕੇ ਭੱਜਦਾ ਹੋਇਆ। ਜੱਗੂ ਭੋਡੀਪੁਰ ਨੇ ਫੈਸਲੇ ਕਰ ਦਿੱਤੇ ਆ।
ਉਧਰ ਸਾਡਾ ਵੀਰ ਬਾਈ ਲੰਬੀ ਵਾਲਾ ਸੱਬਰ ਕੱਤੇ ਵਾਲਾ, ਵੱਡਾ ਧੰਨਵਾਦ ਹੈ ਬਾਈ ਦਾ। ਕੱਲ ਤੋਂ ਲੈ ਕੇ ਜਿਹੜਾ ਗਰਾਊਂਡ ਦੇ ਨਾਲ ਜੁੜਿਆ ਹੋਇਆ ਸਾਡਾ ਵੀਰ, ਗਰਾਊਂਡ ਦੀ ਸੇਵਾ ਕਰ ਰਿਹਾ, ਵੱਡਾ ਧੰਨਵਾਦ ਹੈ ਬਾਈ ਦਾ, ਜਿਹਨੇ ਕਹਿੰਦੇ ਕੱਲ ਤੋਂ ਲੈ ਕੇ ਅੱਜ ਤੱਕ ਗਰਾਊਂਡ ਦੀ ਵਧੀਆ ਸੇਵਾ ਕੀਤੀ ਸਾਡੇ ਵੀਰ ਨੇ, ਲੰਬੀ ਵਾਲਾ ਭਰਾ। ਉਹ ਸਾਹਮਣੇ ਪੈਂਦੀ ਕਬੱਡੀ, ਤਿੰਨ ਨੇ ਇੱਕ ਪਾਸੇ ਕਹਿੰਦੇ ਚੱਕ ਗਿਲਜੇਵਾਲ ਦੀ ਧਰਤੀ ਦਾ ਆ ਅਨਮੋਲ ਆ ਜਿਹੜਾ ਭਰਦਾ ਹੋਇਆ ਤਲਾਨੇ। ਆ ਦੇਖੋ ਮੇਰੇ ਵੀਰੋ, ਐਨ ਕਹਿੰਦੇ ਮੁੰਡੇ ਨੇ ਮੋੜ ਕੇ ਸਾਹਮਣੇ ਹੋਏ ਆ, ਪਰ ਕੁਝ ਕੁ ਪਲ ਬੀਤ ਗਏ ਨੇ ਤੇ ਸਾਗਰਾ ਕੁਝ ਕੁ ਬੀਤਣ ਵਾਲੇ ਆ। ਤੇ ਆਹ ਦੇਖ ਅਨਮੋਲ ਆ, ਇਹ ਕਹਿੰਦੇ ਗਿਲਜੇਵਾਲ ਦੀ ਧਰਤੀ ਦਾ, ਕਹਿੰਦੇ ਕਾਲੇ ਦਾ ਪੇਂਡੂ ਜੱਫਾ ਲਾ ਗਿਆ।
ਆਹੀ ਫੜਿਆ।
ਲੈ ਵੀ ਜੱਗੂ ਭੋਡੀ।